ਰੇਟ ਉਹ ਹੋਵੇ ਵੀ ਜਿਹੜਾ ਕੋਈ ਦੇ ਹੀ ਨਾ ਸਕੇ।
ਕਹਿ ਦਈਏ ਫਿਰ।
ਜਮੀ 30 ਸਕਿੰਟ ਤੇ ਤਿੰਨ ਕਾਰਾਂ ਨੇ ਬਾਈ। ਪਹਿਲੀ ਕਾਰ ਹੈਗੀ 3200 ਸੀਸੀ ਇੰਜਨ ਵਾਲੀ ਹੈਗੀ, 6 ਸਪੀਡ ਗੇਅਰ ਵਾਲੀ ਬਾਈ, ਬਹੁਤ ਘੈਂਟ ਕਾਰ ਆ ਗਈ ਆਪਣੇ ਲਵੇ ਐਂਡੈਵਰ। GM auto sales ਤੇ ਖੜਿਆ ਅੱਜ ਆਪਾਂ fatehgarh sahib ਦੇ ਵਿੱਚ। ਅੱਛਾ, ਮਾਡਲ ਕਿੰਨਾ ਤੇ ਰੇਟ ਬਾਈ?
2018 ਮਾਡਲ ਆ ਵੀਰੇ।
ਹਾਂਜੀ ਹਾਂ।
ਆਟੋਮੈਟਿਕ 4x4, 3.2 engine ਵਾਲੀ ਵੀਰੇ।
ਪੈਸੇ ਘੈਂਟ ਜੇ।
ਪੈਸੇ ਘੈਂਟ ਜੇ ਦੇ ਦਾਂਗੇ ਵੀਰੇ 17 ਲੱਖ 80 ਹਜ਼ਾਰ ਦੀ।
17 ਲੱਖ 80।
ਟਾਇਰ ਲੋ ਚੈੱਕ ਕਰਾ ਦੇ ਗੱਡੀ ਦੇ।
ਲੋ ਜੀ, ਚੈੱਕ ਕਰ ਲਓ, ਮਾਨਤਾਨ ਹੋ ਜਾਣਾ ਮੌਕੇ ਤੇ। ਤੇ ਥਾਰ ਆ ਗਈ ਹੈ, ਕਿਹੜਾ ਮਾਡਲ ਹੈ?
ਮਾਨਤਾਨ ਕਰ ਦਾਂਗੇ ਵੀਰੇ। 2023 ਮਾਡਲ, ਫਸਟ ਓਨਰ, 50,000 ਗੱਡੀ ਚੱਲੀ ਵੀ, 4x4 manual.
23। ਵਾਹ ਜੀ ਵਾਹ। ਲਓ ਜੀ।
ਗੱਡੀ ਦਾ ਦੇਣੇ ਵਾਲਾ ਰੇਟ ਹੈਗਾ ਵੀਰੇ 14.25 ਲੱਖ। ਅਲੋਏ ਟਾਇਰ ਗੱਡੀ ਨੂੰ ਐਕਸਟਰਾ ਲੱਗੇ ਹੋਏ ਆ।
14.25। ਤੇ ਆ ਆ ਗਈ ਸਕਾਰਪੀਓ, ਇਹ ਮਾਡਲ?
ਇਹ ਵੀਰੇ 2019 ਮਾਡਲ, S9, ਪਹਿਲੇ ਨਾਮ ਦੀ, 80 ਤੋਂ 85 ਹਜ਼ਾਰ ਗੱਡੀ ਚੱਲੀ ਵੀ ਆ, ਚੰਡੀਗੜ੍ਹ ਨੰਬਰ ਆ।
ਹਾਂਜੀ ਹਾਂ। ਰੇਟ ਉਹ ਹੋਵੇ ਵੀ ਜਿਹੜਾ ਕੋਈ ਦੇ ਹੀ ਨਾ ਸਕੇ।
ਕਹਿ ਦਈਏ ਫਿਰ।
ਜਮੀ।
11 ਲੱਖ 60 ਹਜ਼ਾਰ ਦੀ ਕਾਰ ਦੇ ਦੂੰਗਾ।
ਲੈ ਵੀ ਇੱਕੋ ਹੀ ਰੇਟ 11,60,000। ਵਿਜ਼ਿਟ ਕਰ ਲਓ। ਲੋਨ ਦੀ ਗੱਲ ਕਰੀਏ, 10 ਤੋਂ 15% ਪੈਸੇ ਦਿਓ ਤੇ ਕਾਰ ਲੈ ਜਾਓ ਬਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।